ਸਰਦਾਰ ਯੂਨੀਵਰਸ 2.5 YouTube ਚੈਨਲ ਤੇ ਤੁਹਾਡਾ ਸਵਾਗਤ ਹੈ ਕਹਾਣੀ ਨਕਲੀ ਗਹਿਣੇ ਮਿਸਟਰ ਲੈਟਨ ਆਪਣੇ ਮਹਿਕਮੇ ਦੇ ਨਾਇਬ ਮੁਖੀ ਅਫਸਰ ਦੇ ਘਰ ਇੱਕ ਦਾਵਤ ਸਮੇਂ ਇੱਕ ਨੌਜਵਾਨ ਕੁੜੀ ਨੂੰ ਮਿਲਿਆ ਅਤੇ ਉਸੇ ਵਕਤ ਉਹ ਉਸ ਦੀ ਮੁਹੱਬਤ ਵਿੱਚ ਸਿਰ ਤੋਂ ਪੈਰਾਂ ਤੱਕ ਡੁੱਬ ਗਿਆ ਉਹ ਇੱਕ ਟੈਕਸ ਕਲੈਕਟਰ ਜੋ ਕਿ ਕਈ ਸਾਲ ਪਹਿਲਾਂ ਚਲਾਣਾ ਕਰ ਗਿਆ ਸੀ ਦੀਤੀ ਸੀ ਹੁਣ ਉਹ ਆਪਣੀ ਮਾਂ ਨਾਲ ਪੈਰਿਸ ਵਿੱਚ ਰਹਿੰਦੀ ਸੀ ਉਸਦੀ ਮਾਂ ਨੇ ਗਵਾਰਦੇ ਕੁਝ ਘਰਾਣਿਆਂ ਨਾਲ ਸੰਬੰਧ ਬਿਧਾ ਲਏ ਅਤੇ ਇਸ ਕੋਸ਼ਿਸ਼ ਵਿੱਚ ਸੀ ਕਿ ਉਸ ਧੀ ਲਈ ਚੰਗਾ ਜੀਆ પતિ ਤਲਾਸ਼ ਕਰ ਲਵੇ। ਉਹਨਾਂ ਦੀ ਸੀਮਤ ਜਹੀ ਆਮਦਨੀ ਸੀ ਅਤੇ ਉਹ ਇੱਜ਼ਤਦਾਰ ਨਫੀਸ ਤੇ ਖਾਮੋਸ਼ ਸ਼ਬਾਦ ਦੇ ਲੋਕ ਸਨ। ਇਹ ਕੁੜੀ ਨੌਜਵਾਨ ਬੇ ਬੇहद ਨੇਕ ਸੀ ਅਤੇ ਜਿਸ ਉੱਤੇ ਭਰੋਸਾ ਕਰਦੇ ਹੋਏ ਕੋਈ ਵੀ ਗੰਭੀਰ ਸ਼ਖਸ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਉਸ ਤੋਂ ਕੁਰਬਾਨ ਕਰ ਸਕਦਾ ਸੀ ਫਰਿਸ਼ਤਿਆਂ ਜਹੀ ਪਾਕੀਜ਼ਗੀ ਦੇ ਜਾਦੂ ਦੀ ਮਾਲਕ ਉਸ ਦੀ ਸਾਦੀ ਜਹੀ ਖੂਬਸੂਰਤੀ ਬੁੱਲਾਂ 'ਤੇ ਹਮੇਸ਼ਾ ਸਾਈ ਰਹਿੰਦੀ ਹਲਕੀ ਜਹੀ ਮੁਸਕਰਾਹਟ ਕਿਸੇ ਪਾਕੀਜ਼ਾ ਅਤੇ ਪਿਆਰੀ ਰੂਹ ਦਾ ਅਕਸ ਲੱਗਦੀ ਸੀ ਉਸ ਦੀਆਂ ਤਰੀਫਾਂ ਦੇ ਡੰਕੇ ਹਰ ਜਗ੍ਹਾ ਗੂੰਜਦੇ ਸਨ ਲੋਕੀ ਇਹ ਕਹਿੰਦੇ ਨਹੀਂ ਥੱਕਦੇ ਸਨ ਉਹ ਬਾਗਾ ਵਾਲਾ ਹੋਵੇਗਾ ਉਹ ਸ਼ਖਸ ਜਿਸ ਤੇ ਇਹ ਮਿਹਰਬਾਨ ਹੋਵੇਗੀ ਉਸ ਨੂੰ ਇਸ ਨਾਲੋਂ ਬਿਹਤਰ ਪਤਨੀ ਨਹੀਂ ਮਿਲ ਸਕਦੀ ਮਿਸਟਰ ਲੈਟਨ ਕ੍ਰੇਲੂ ਮਹਿਕ ਵਿੱਚ 3500 ਫ੍ਰੈਂਕ ਦੀ ਤਨਖਾਹ ਉੱਤੇ ਕੰਮ ਕਰਨ ਵਾਲਾ ਹੈੱਡ ਕਲਰਕ ਸੀ ਅਤੇ ਉਸ ਨੇ ਉਸ ਆਦਰਸ਼ ਕੁੜੀ ਲਈ ਰਿਸ਼ਤਾ ਭੇਜਿਆ ਤੇ ਇਹ ਸਵੀਕਾਰ ਕਰ ਲਿਆ ਗਿਆ ਉਹ ਆਪਣੀ ਪਤਨੀ ਨਾਲ ਬੇਹੱਦ ਖੁਸ਼ ਸੀ ਉਸਦੀ ਪਤਨੀ ਨੇ ਘਰ ਦੀਆਂ ਜ਼ਿੰਮੇਵਾਰੀਆਂ ਬੜੀ ਸੂਝ-ਬੂਝ ਨਾਲ ਨਿਭਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਹੁਣ ਉਹ ਇਸ ਆਮਦਨੀ ਵਿੱਚ ਐਸ਼ ਨਾਲ ਗੁਜ਼ਰ ਕਰਦੇ ਜਾਪਨ ਲੱਗੇ ਸਨ ਉਹ ਆਪਣਾ ਪੂਰਾ ਧਿਆਨ ਪਿਆਰ ਤੇ ਮੁਹੱਬਤ ਬੜੀ ਖੁੱਲ੍ਹਦਿਲੀ ਨਾਲ ਆਪਣੇ ਪਤੀ ਉੱਤੇ ਨਿਸ਼ਾਵਰ ਕਰਦੀ ਰਹਦੀ ਉਸ ਦੇ ਸੁਪਨਿਆਂ ਦਾ ਜਾਦੂ ਇਹ ਸੀ ਕਿ ਵਿਆਹ ਦੇ 6 ਸਾਲ ਬਾਅਦ ਮਿਸਟਰ ਲੈਟਨ ਨੂੰ ਪਤਾ ਲੱਗਿਆ ਕਿ ਹੁਣ ਉਹ ਉਸ ਨੂੰ ਹਨੀਮੂਨ ਦੇ ਪਹਿਲੇ-ਪਹਿਲੇ ਦਿਨਾਂ ਨਾਲੋਂ ਵੀ ਕਿਤੇ ਜ਼ਿਆਦਾ ਮੁਹੱਬਤ ਕਰਦਾ ਸੀ। ਮਿਸਟਰ ਲੈਟਨ ਨੂੰ ਆਪਣੀ ਪਤਨੀ ਦੇ ਦੋ ਸ਼ੌਂਕ ਬੇहद ਪਸਨਾਪਸੰਦ ਸਨ, ਥੀਏਟਰ ਜਾਣ ਦਾ ਸ਼ੌਂਕ ਅਤੇ ਨਕਲੀ ਗਹਿਣਿਆਂ ਦਾ ਸ਼ੌਂਕ। ਉਸ ਦੀਆਂ ਸਹੇਲੀਆਂ, ਕੁਝ ਨਿਗੂਣੇ ਅਫਸਰਾਂ ਦੀਆਂ ਪਤਨੀਆਂ ਅਕਸਰ ਉਸ ਨੂੰ ਹਰ ਨਵੇਂ ਡਰਾਮੇ ਦੇ ਪਹਿਲੇ ਸ਼ੋਅ ਦੀਏ ਸਪੈਸ਼ਲ ਕਲਾਸ ਦੀਆਂ ਟਿਕਟਾਂ ਦਾ ਪ੍ਰਬੰਧ ਕਰ ਦਿੰਦੀਆਂ। ਅਤੇ ਉਸ ਨੂੰ ਉਸ ਦੇ ਨਾਲ ਜਾਣਾ ਹੀ ਪੈਂਦਾ ਸੀ ਚਾਹੇ ਉਸ ਦਾ ਮਨ ਹੋਵੇ ਜਾਂ ਨਾ ਹੋਵੇ ਖਾਸ ਤੌਰ ਤੇ ਇੱਕ ਦਿਨ ਦੇ ਕੰਮ ਤੋਂ ਥੱਕ ਕੇ ਵਾਪਸੀ ਉੱਤੇ ਇਸ ਤਰ੍ਹਾਂ ਮਜਬੂਰੀ ਵਸ ਉਸ ਲਈ ਬਹੁਤ ਬੇਜਾਰੀ ਦਾ ਕਾਰਨ ਬਣਦਾ ਕੁਝ ਸਮੇਂ ਬਾਅਦ ਮਿਸਟਰ ਲੈਟਰਨ ਨੇ ਆਪਣੀ ਪਤਨੀ ਦੀਆਂ ਬਹੁਤ ਜ਼ਿਆਦਾ ਮਿੰਤਾ ਕੀਤੀਆਂ ਕਿ ਉਹ ਆਪਣੀ ਕਿਸੇ ਦੋਸਤ ਦੇ ਨਾਲ ਚਲੀ ਜਾਇਆ ਕਰੇ ਅਤੇ ਉਹ ਉਸ ਨੂੰ ਵਾਪਸ ਘਰ ਵੀ ਲੈ ਆਇਆ ਕਰੇ ਪਹਿਲਾ ਤਾਂ ਪਤਨੀ ਨੇ ਬਹੁਤ ਵਿਰੋਧ ਕੀਤਾ ਪਰ ਫਿਰ ਉਸ ਦੇ ਕਾਫੀ ਜ਼ੋਰ ਪਾਉਣ ਉੱਤੇ ਉਸ ਨੇ ਗੱਲ ਮੰਨ ਲਈ ਇਸ ਤਰ੍ਹਾਂ ਠੇਤਰ ਨਾਲ ਜਾਣ ਦਾ ਮਸਲਾ ਤਾਂ ਹੱਲ ਹੋ ਗਿਆ ਪਰ ਨਕਲੀ ਗਹਿਣਿਆਂ ਦਾ ਸ਼ੌਕ ਵੀ ਤਾਂ ਸੀ ਉਸ ਦੇ ਕੱਪੜੇ ਤਾਂ ਹਮੇਸ਼ਾ ਦੀ ਤਰ੍ਹਾਂ ਸਾਦੇ ਸੋਹਣੇ ਅਤੇ ਬਿਨਾਂ ਕਿਸੇ ਤੜਕਪੜਕ ਦੇ ਹੋਇਆ ਕਰਦੇ ਸਨ ਪਰ ਨਕਲੀ ਗਹਿਣਿਆਂ ਦਾ ਸ਼ੌਕ ਦਵਾਤਾ ਹੀ ਕਿਆ ਕੰਨਾਂ ਵਿੱਚ ਅਸਲੀ ਹੀਰਿਆਂ ਵਾਂਗ ਚਮਕਦੇ ਨਕਲੀ ਹੀਰਿਆਂ ਦੇ ਕਾਂਟੇ ਉਸ ਨੂੰ ਬੇहद ਪਸੰਦ ਆਉਣ ਲੱਗੇ ਸਨ ਨਕਲੀ ਮੋਤੀਆਂ ਦੀ ਮਾਲਾ ਨਕਲੀ ਸੋਨੇ ਦੇ ਕੰਗਣ ਤੇ ਨਕਲੀ ਨਗੀਨਿਆਂ ਨਾਲ ਜੜੀਆਂ ਕੰਗੀਆਂ ਉਸ ਨੂੰ ਇਹ ਸਭ ਗਹਿਣੇ ਬਹੁਤ ਚੰਗੇ ਲੱਗਦੇ ਸਨ ਮਿਸਟਰ ਲੈਟਨ ਅਕਸਰ ਕਿਹਾ ਕਰਦੇ ਸਨ ਮੇਰੀ ਜਾਨ ਜੇਕਰ ਤੂੰ ਅਸਲੀ ਗਹਿਣੇ ਨਹੀਂ ਖਰੀਦ ਸਕਦੀ ਤਾਂ ਕੋਈ ਗੱਲ ਨਹੀਂ ਤੂੰ ਉੱਚ ਹੀ ਆਪਣੀ ਕੁਦਰਤੀ ਖੂਬਸੂਰਤੀ ਅਤੇ ਨੇਕ ਸਿਰਤ ਹੋਣ ਸਦਕਾ ਲੋੜੇ ਦੀ ਹਸੀਨ ਲੱਗਦੀ ਹੈ। ਇਹੀ ਔਰਤ ਦੇ ਅਸਲ ਗਹਿਣੇ ਹੁੰਦੇ ਹਨ। ਉਹ ਪਿਆਰੀ ਜਹੀ ਮੁਸਕਰਾਹਟ ਬਖੀਰ ਬਖੀਰ ਦੀ ਕਿਹਾ ਕਰਦੀ। ਮੈਂ ਕੀ ਕਰਾਂ? ਮੈਨੂੰ ਇਹਨਾਂ ਦਾ ਬੇहद ਸ਼ੌਂਕ ਹੈ। ਇਹ ਮੇਰੀ ਕਮਜ਼ੋਰੀ ਹੈ। ਅਸੀਂ ਆਪਣਾ ਸੁਭਾਅ ਨਹੀਂ ਬਦਲ ਸਕਦੇ। ਫਿਰ ਉਹ ਨਕਲੀ ਮੋਤੀਆਂ ਦੀ ਮਾਲਾ ਨੂੰ ਆਪਣੀ ਉਂਗਲੀਆਂ ਉੱਤੇ ਅੱਡ-ਅੱਡ ਤਰੀਕਿਆਂ ਨਾਲ ਲਪੇਟਣ ਲੱਗਦੀ ਜਿਸ ਨਾਲ ਉਸ ਵਿੱਚ ਜੜੇ ਨਕਲੀ ਨਗੀਨੇ ਚਮਕਣ ਲੱਗਦੇ ਅਤੇ ਫਿਰ ਉਹ ਕਹਿੰਦੀ ਦੇਖੋ ਕਿੰਨੇ ਸੋਹਣੇ ਹਨ ਇਹ ਕੋਈ ਵੀ ਸੌਂਖਾ ਕੇ ਕਹਿ ਸਕਦਾ ਹੈ ਕਿ ਇਹ ਅਸਲੀ ਹਨ ਅਤੇ ਮਿਸਟਰ ਲੈਟਨ ਮੁਸਕਰਾਉਂਦੇ ਹੋਏ ਜਵਾਬ ਦਿੰਦਾ ਤੇਰੀ ਪਸੰਦ ਨਿਰਾਲੀ ਹੈ ਮੇਰੀ ਜਾਨ ਕਦੇ ਕਦੇ ਕਿਸੇ ਕਾਸ ਸ਼ਾਮ ਜਦੋਂ ਉਹ ਦੋਵੇਂ ਚੁੱਲ੍ਹੇ ਅੱਗੇ ਬੈਠੇ ਦਿੱਲੀ ਗੱਲਾਂ ਕਰ ਰਹੇ ਹੁੰਦੇ ਉਹ ਆਪਣਾ ਚਮੜੇ ਦਾ ਡੱਬਾ ਲਿਆ ਕੇ ਚਾਹ ਦੀ ਮੇਜ਼ ਉੱਤੇ ਰੱਖ ਦਿੰਦੀ ਤੇ ਮਿਸਟਰ ਲੈਟਨ ਦੇ ਸ਼ਬਦਾਂ ਵਿੱਚ ਰੱਦੀ ਦੀ ਟੋਕਰੀ ਸੀ ਫਿਰ ਉਹ بڑے ਸ਼ੌਂਕ ਨਾਲ ਅਤੇ ਧਿਆਨ ਨਾਲ ਉਹਨਾਂ ਨੇ ਲਈ ਨਗੀਨਿਆ ਦਾ ਮਉਈਨਾ ਕਰਦੀ ਜਿਵੇਂ ਉਸ ਨੂੰ ਕੋਈ ਗਹਿਰੀ ਤੇ ਗੁਪਤ ਖੁਸ਼ੀ ਮਿਲਦੀ ਹੋਵੇ ਅਤੇ ਫਿਰ ਕੋਈ ਹਾਰ ਉਠਾ ਕੇ ਬੜੇ ਮਾਣ ਦੇ ਨਾਲ ਪਤੀ ਦੀ ਗਰਦਨ ਦੁਆਰੇ ਪਹਿਨਾ ਕੇ ਹੱਸਦੇ ਹੋਏ ਕਹਿੰਦੀ ਕਿੰਨੇ ਮਜ਼ਾਹੀਆ ਲੱਗ ਰਹੇ ਹੋ ਅਤੇ ਫਿਰ ਖੁਦ ਨੂੰ ਵੀ ਉਸ ਦੀਆਂ ਬਾਹਾਂ ਦੇ ਹਵਾਲੇ ਕਰ ਦਿੰਦੀ ਅਤੇ ਉਸ ਨੂੰ دیਵਾਨਿਆਂ ਵਾਂਗ ਚੁੰਮਣ ਲੱਗਦੀ ਸਿਆਲਾਂ ਦੀ ਇੱਕ ਸ਼ਾਮ ਉਪੇਰੇ ਤੋਂ ਘਰ ਪਰਤੇ ਦੇ ਹੋਏ ਉਸਨੂੰ ਠੰਡ ਲੱਗ ਗਈ ਦੂਜੇ ਦਿਨ ਉਹ ਖੰਗਣ ਲੱਗੀ ਅਤੇ 8 ਦਿਨ ਬਾਅਦ ਹੀ ਉਹ ਫੇਫੜਿਆਂ ਦੀ ਸੋਜ ਦੇ ਰੋਗ ਦੇ ਨਾਲ ਇਸ ਦੁਨੀਆ ਤੋਂ ਚਲੀ ਗਈ ਮਿਸਟਰ ਲੈਟਨ ਦੇ ਗਮ ਅਤੇ ਨਿਰਾਸ਼ਾ ਦੀ ਸਿੱਦਤ ਐਨੀ ਸੀ ਕਿ 1 ਮਹੀਨੇ ਵਿੱਚ ਹੀ ਉਸ ਦੇ ਵਾਲ ਟੋਲੇ ਹੋ ਗਏ ਉਹ ਲਗਾਤਾਰ ਰੋਂਦਾ ਰਿਹਾ ਵਿਸ਼ਰੀ ਪਤਨੀ ਦੀ ਮੁਸਕਰਾਹਟ ਉਸਦੀ ਆਵਾਜ਼ ਉਸਦੀ ਮਨਮੋਹਨੀ ਆਦਾ ਉਸ ਦਾ ਦਿਲ ਤੋੜ ਤੋੜਦੀਆਂ ਰਹੀਆਂ ਸਮਾ ਵੀ ਮਿਸਟਰ ਲੈਟਨ ਦੇ ਗਮ ਦਾ ਕੋਈ ਚਾਰਾ ਨਾ ਕਰ ਸਕਿਆ ਅਕਸਰ ਦਫਤਰ ਦੇ ਸਾਥੀ ਜਦੋਂ ਚਲਿਤ ਮਸਲਿਆਂ ਬਾਰੇ ਚਰਚਾ ਕਰਦੇ ਕਰ ਰਹੇ ਹੁੰਦੇ ਤਾਂ ਮਿਸਟਰ ਲੈਟਨ ਦੀਆਂ ਅੱਖਾਂ ਵਿੱਚ ਹੰਝੂ ਡੁਲਕਣ ਲੱਗ ਪੈਂਦੇ ਅਤੇ ਉਸ ਦਾ ਗਮ ਦਿਲ ਚੀਰਵੀਆਂ ਸਿਸਕੀਆਂ ਵਾਂਗ ਬਾਹਰ ਨਿਕਲਣ ਲੱਗਦਾ ਉਸ ਨੇ ਪਤਨੀ ਦੇ ਕਮਰੇ ਵਿੱਚ ਹਰ ਚੀਜ਼ ਨੂੰ ਦੀ ਈਉਂ ਰੱਖੀ ਸੀ ਜਿਵੇਂ ਉਸ ਦੇ ਜਿਉਂਦੇ ਹੋਣ ਸਮੇਂ ਸੀ ਉਸ ਦਾ ਸਾਰਾ ਫਰਨੀਚਰ ਉਸਤੇ ਕੱਪੜੇ ਬਿਲਕੁਲ ਉੰਜ ਹੀ ਰੱਖੇ ਸਨ ਜਿਵੇਂ ਉਹ ਉਸ ਦਿਨ ਰੱਖੇ ਸਨ ਜਿਸ ਦਿਨ ਉਸਦੀ ਮੌਤ ਹੋਈ ਸੀ ਉਹ ਹਰ ਰੋਜ਼ ਇਕਾਂਤ ਵਿੱਚ ਜਾ ਬੈਠਦਾ ਤੇ ਆਪਣੀ ਪਤਨੀ ਦੀਆਂ ਯਾਦਾਂ ਵਿੱਚ ਗੁੰਮ ਹੋ ਜਾਂਦਾ ਉਹੀ ਉਸ ਦੀ ਜ਼ਿੰਦਗੀ ਦਾ ਖਜ਼ਾਨਾ ਸੀ ਉਸ ਦੇ وجود ਦੀ ਖੁਸ਼ੀ ਸੀ ਪਰ ਛੇਤੀ ਹੀ ਉਹ ਜ਼ਿੰਦਗੀ ਦੇ ਸੰਘਰਸ਼ ਵਿੱਚ ਉਲਝ ਗਿਆ ਉਸ ਦੀ آمدਨੀ ਜਿਸ ਨਾਲ ਉਸ ਦੀ ਪਤਨੀ ਘਰ ਦੇ ਸਾਰੇ ਖਰਚੇ ਸੋਖ ਨਾਲ ਚਲਾ ਲਿਆ ਕਰਦੀ ਸੀ ਉਹ ਹੁਣ ਉਸ ਦੀਆਂ ਅਹਿਮ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਵੀ ਕਾਫੀ ਨਹੀਂ ਸਨ ਅਤੇ ਉਹ ਹਰਾਨ ਸੀ ਕਿ ਕਿਵੇਂ ਉਹ ਜ਼ਿੰਦਗੀ ਦੀਆਂ ਐਸ਼ਾਂ ਦਾ ਇੰਤਜ਼ਾਮ ਵੀ ਕਰ ਲਿਆ ਕਰਦੀ ਸੀ ਮਹਿੰਗੀ ਸ਼ਰਾਬ ਖਾਣ ਲਈ ਸੁਆਦੀ ਚੀਜ਼ਾਂ ਜੋ ਉਹ ਆਪਣੀ ਥੋੜੀ ਆਮਦਨੀ ਵਿੱਚ ਹਾਸਲ ਕਰਨ ਵਿੱਚ ਨਕਾਮ ਸੀ ਮਿਸਟਰ ਲੈਟਰ ਨੇ ਕਾਫੀ ਕਰਜ਼ ਚੜਾ ਲਿਆ ਅਤੇ ਛੇਤੀ ਹੀ ਹੋਰ ਗਰੀਬੀ ਦੀ ਹਾਲਤ ਵਿੱਚ ਪਹੁੰਚ ਗਿਆ ਇੱਕ ਦਿਨ ਜਦੋਂ ਉਸਨੇ ਦੇਖਿਆ ਕਿ ਉਸ ਦੀਆਂ ਜੀਬਾਂ ਖਾਲੀ ਹਨ ਤਾਂ ਉਸ ਨੂੰ ਖਿਆਲ ਆਇਆ ਕਿ ਕੁਝ ਸਮਾਨ ਵੇਚ ਦਿੱਤਾ ਜਾਵੇ ਫਿਰ ਉਸਨੇ ਸੋਚਿਆ ਕਿਉਂ ਨਾ ਪਤਨੀ ਦੇ ਕੁਝ ਨਕਲੀ ਗਹਿਣੇ ਵੇਚ ਦੇਵਾਂ ਉਹੀ ਨਕਲੀ ਗਹਿਣੇ ਜਿਨ੍ਹਾਂ ਨੂੰ ਵੇਖ ਕੇ ਉਹ ਕੁੜਿਆ ਕਰਦਾ ਸੀ ਅਤੇ ਜੋ ਬੀਤੇ ਵਿੱਚ ਉਸ ਨੂੰ ਗੁੱਸਾ ਚੜਾਉਣ ਦਾ ਕਾਰਨ ਹੋਇਆ ਕਰਦੇ ਸਨ ਗਹਿਣਿਆਂ ਉੱਤੇ ਉਸ ਦੀ ਇੱਕ ਝਾਤੀ ਨੇ ਜੀਵੇਂ ਉਸ ਦੀ ਖੋਈ ਹੋਈ ਪਤਨੀ ਦੀਆਂ ਯਾਦਾਂ ਨੂੰ ਕੁਝ ਹੱਦ ਤੱਕ ਘਟਲ ਦਿੱਤਾ ਆਪਣੀ ਜ਼ਿੰਦਗੀ ਦੇ ਆਖਰੀ ਦਿਨਾਂ ਵਿੱਚ ਉਹ ਬਹੁਤ ਜ਼ਿਆਦਾ ਖਰੀਦਦਾਰੀ ਕਰਨ ਲੱਗੀ ਸੀ ਨਿਤ ਕੋਈ ਨਾ ਕੋਈ ਨਵਾਂ ਗਹਿਣਾ ਲੈ ਆਉਂਦੀ ਉਹ ਕੁਝ ਸਮਾਂ ਉਹਨਾਂ ਨੂੰ ਫੋਲਾ ਫਾਲੀ ਕਰਦਾ ਰਿਹਾ ਕਿ ਆਖਰ ਉਸ ਨੇ ਉਸ ਭਾਰੀ ਹਾਰ ਨੂੰ ਵੇਚਣ ਦਾ ਫੈਸਲਾ ਕੀਤਾ ਜੋ ਉਸਦੀ ਪਤਨੀ ਨੂੰ ਬਹੁਤ ਪਸੰਦ ਸੀ ਅਤੇ ਮਿਸਟਰ ਲੈਟਨ ਦਾ ਖਿਆਲ ਸੀ ਕਿ ਇਸ ਦੇਸ਼ੇ ਜਾਂ ਸਾਤ ਫ੍ਰੈਂਕ ਤਾਂ ਮਿਲ ਹੀ ਜਾਣਗੇ ਕਿਉਂਕਿ ਉਸਦੀ ਕਾਰਾਗਰੀ ਬਹੁਤ ਸੋਹਣੀ ਸੀ ਹਾਲਾਂਕਿ ਉਹ ਨਕਲੀ ਸੀ ਉਸਨੇ ਹਾਰ ਨੂੰ ਜੇਬ ਵਿੱਚ ਰੱਖਿਆ ਅਤੇ ਪ੍ਰੋਸੀਜੋਗ ਜਾਬ ਦੇ ਕਿਸੇ ਯੋਹਰੀ ਦੀ ਤਲਾਸ਼ ਵਿੱਚ ਨਿਕਲ ਪਿਆ ਕਾਫੀ ਦੇਰ ਬਾਅਦ ਉਹ ਆਪਣੀ ਮਾੜੀ ਹਾਲਾਤ ਦੇ ਜਾਹਿਰ ਹੋਣ ਦੀ ਅਤੇ ਐਨੀ ਬੇਕਾਰ ਜਹੀ ਚੀਜ਼ ਵੇਚਣ ਦੀ ਸ਼ਰਮਿੰਦਗੀ ਦਾ ਮਾਰਿਆ ਇੱਕ ਜੌਹਰੀ ਦੀ ਦੁਕਾਨ ਵਿੱਚ ਚਲਾ ਗਿਆ ਜਨਾਬ ਉਸਨੇ ਦੁਕਾਨਦਾਰ ਨੂੰ ਕਿਹਾ ਮੈਂ ਪਤਾ ਕਰਨਾ ਚਾਹੁੰਦਾ ਹਾਂ ਕਿ ਇਸ ਦੀ ਕੀਮਤ ਕਿੰਨੀ ਕੀਮਤ ਮਿਲ ਸਕੇਗੀ ਦੁਕਾਨਦਾਰ ਨੇ ਹਾਰ ਹੱਥ ਵਿੱਚ ਲੈ ਕੇ ਉਸ ਦਾ ਮੁਆਇਨਾ ਕੀਤਾ ਤੇ ਫਿਰ ਕਾਰੀਗਰ ਨੂੰ ਸੱਦ ਕੇ ਆਹ ਆਸ਼ਤਾ ਜਹੇ ਕੁਝ ਕਿਹਾ ਫਿਰ ਉਸਨੇ ਹਾਰ ਨੂੰ ਕਾਊਂਟਰ ਉੱਤੇ ਰੱਖਿਆ ਅਤੇ ਆਖਰੀ ਫੈਸਲਾ ਲੈਣ ਤੋਂ ਪਹਿਲਾਂ ਉਸਨੂੰ ਉਲਟਾ ਪਲਟਾ ਕੇ ਅੱਟ-ਅੱਟ ਪਾਸਿਆਂ ਤੋਂ ਦੇਖਦਾ ਰਿਹਾ ਮਿਸਟਰ ਲੈਟਨ ਦੁਕਾਨਦਾਰ ਦੀਆਂ ਇਹਨਾਂ ਹਰਕਤਾਂ ਤੋਂ ਚਿੜ ਗਿਆ ਸੀ ਅਤੇ ਕਹਿ ਦੇਣਾ ਚਾਹੁੰਦਾ ਸੀ ਹਾਂ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਇਸ ਦੀ ਕੋਈ ਕੀਮਤ ਨਹੀਂ ਐਨੇ ਨੂੰ ਜ਼ੋਹਰੀ ਨੇ ਕਿਹਾ ਜਨਾਬ ਇਸ ਹਾਰ ਦੀ ਕੀਮਤ ਤਾਂ 12 ਤੋਂ 15000 ਫ੍ਰੈਂਕ ਹੈ ਪਰ ਮੈਂ ਇਸ ਨੂੰ ਉਦੋਂ ਤੱਕ ਖਰੀਦ ਨਹੀਂ ਸਕਦਾ ਜਦੋਂ ਤੱਕ ਤੁਸੀਂ ਮੈਨੂੰ ਇਸ ਦਾ ਇਸ ਗੱਲ ਦਾ ਪ੍ਰਮਾਣ ਦੇ ਸਕੋ ਕਿ ਤੂੰ ਇਸ ਨੂੰ ਕਿੱਥੋਂ ਖਰੀਦਿਆ ਸੀ ਦੁਕਾਨਦਾਰ ਦੀ ਗੱਲ ਪੂਰੀ ਨਾ ਸਮਝਦੇ ਹੋਏ ਹੈਰਤ ਨਾਲ ਮਿਸਟਰ ਲੈਟਨ ਦੀਆਂ ਅੱਖਾਂ ਅੱਡੀਆਂ ਤੇ ਮੂੰਹ ਖੁੱਲਾ ਰਹਿ ਗਿਆ आखिर उसने जुबान खोली ते हलकांदे हुए पुछिया की यकीनन ਤੁਹਾਡਾ مطلب ਉਹੀ ਹੈ ਜੋ ਤੁਸੀਂ ਕਹਿ ਰਹੇ ਹੋ ਦੁਕਾਨਦਾਰ ਨੇ ਬੜੇ ਰੁੱਖੇਪਨ ਨਾਲ ਜਵਾਬ ਦਿੱਤਾ ਤੁਸੀਂ ਕਿਤੇ ਹੋਰ ਵੀ ਕੋਸ਼ਿਸ਼ ਕਰ ਸਕਦੇ ਹੋ ਹੋ ਸਕਦਾ ਹੈ ਕੋਈ ਇਸ ਨਾਲੋਂ ਜ਼ਿਆਦਾ ਦੀ ਪੇਸ਼ਕਸ਼ ਕਰ ਦੇਵੇ ਮੇਰੇ ਖਿਆਲ ਛ ਇਸ ਦੀ ਕੀਮਤ 15000 ਫ੍ਰੈਂਕ ਤੋਂ ਜ਼ਿਆਦਾ ਨਹੀਂ ਹੋਵੇਗੀ ਜੇਕਰ ਇਸ ਨਾਲੋਂ ਬਿਹਤਰ ਰਕਮ ਨਾ ਮਿਲੇ ਤਾਂ ਵਾਪਸ ਚਲੀ ਜਾਣਾ। ਰਾਨੀ ਨਾਲ ਹੱਕੇ-ਵੱਕੇ ਮਿਸਟਰ ਲੈਟਨ ਨੇ ਦੁਕਾਨਦਾਰ ਕੋਲੋਂ ਨੈਕਲੇਸ ਲਿਆ ਅਤੇ ਦੁਕਾਨ ਵਿੱਚੋਂ ਬਾਹਰ ਨਿਕਲ ਆਇਆ। ਉਸ ਨੂੰ ਸੋਚਣ ਲਈ ਕੁਝ ਵਕਤ ਚਾਹੀਦਾ ਸੀ। ਦੁਕਾਨੋਂ ਬਾਹਰ ਆਉਂਦੇ ਹੀ ਉਸ ਦਾ ਦਿਲ ਕਰਦਾ ਸੀ ਕਿ ਉਹ ਖੂਬ ਹੱਸੇ ਤੇ ਉਸਨੇ ਮਨ ਹੀ ਮਨ ਕਿਹਾ ਬੇਵਕੂਫ ਅਸਲੋਂ ਬੇਵਕੂਫ ਜੇਕਰ ਮੈਂ ਸ਼ਬਦਾਂ ਦਾ ਮਤਲਬ ਜਿਉਂ ਦਾ ਤਿਉਂ ਲਾਵਾਂ ਤਾਂ ਇਹ ਕਿਹਦਾ ਜੌਰੀ ਸੀ ਜੋ ਅਸਲੀ ਤੇ ਨਕਲੀ ਹੀਰਿਆਂ ਵਿੱਚ ਫਰਕ ਨਹੀਂ ਕਰ ਸਕਦਾ ਸੀ ਕੁਝ ਦੇਰ ਬਾਅਦ ਉਹ ਰੂਹੀ ਡਾਲਾ ਪੇ ਦੀ ਇੱਕ ਦੁਕਾਨ ਵਿੱਚ ਦਾਖਲ ਹੋਇਆ ਦੁਕਾਨ ਦੇ ਮਾਲਕ ਨੇ ਜਿਵੇਂ ਹੀ ਹਾਰ ਉੱਤੇ ਨਜ਼ਰ ਮਾਰੀ ਉਹ ਚੀਕ ਉੱਠਿਆ ਉਹ ਮੇਰੇ ਰੱਬਾ ਇਹ ਮੈਂ ਤਾਂ ਇਸ ਨੂੰ ਚੰਗੀ ਤਰ੍ਹਾਂ ਪਛਾਣਦਾ ਹਾਂ ਇਹ ਇੱਥੋਂ ਹੀ ਖਰੀਦਿਆ ਗਿਆ ਸੀ ਮਿਸਟਰ ਲੈਟਰਨ ਬਹੁਤ ਵਿਆਕੁਲ ਸੀ ਅਤੇ ਉਸਨੇ ਪੁੱਛਿਆ ਕੀ ਕੀਮਤ ਹੋਵੇਗੀ ਇਸ ਦੀ ਉਂਝ ਤਾਂ ਮੈਂ ਇਹ 20000 ਫ੍ਰੈਂਕ ਵਿੱਚ ਵੇਚਿਆ ਸੀ ਪਰ ਹੁਣ ਮੈਂ ਇਸ ਨੂੰ 18000 ਫ੍ਰੈਂਕ ਵਿੱਚ ਲੈ ਸਕਦਾ ਹਾਂ ਜੇਕਰ ਤੁਸੀਂ ਕਾਨੂੰਨੀ ਜ਼ਰੂਰਤਾਂ ਦੇ ਤਹਿਤ ਮੈਨੂੰ ਦੱਸ ਦਿਓ ਕਿ ਇਹ ਤੁਹਾਡੇ ਕੋਲ ਕਿਵੇਂ ਆਇਆ ਮਿਸਟਰ ਲੈਟਰਨ ਜੋ ਪੂਰੀ ਤਰ੍ਹਾਂ ਸੁਣ ਹੋ ਚੁੱਕਿਆ ਸੀ ਕਹਿਣ ਲੱਗਿਆ ਪਰ ਪਰ ਤੁਸੀਂ ਚੰਗੀ ਤਰ੍ਹਾਂ ਉਹ ਐਨਾ ਕਰ ਲਓ ਕਿਉਂਕਿ ਹੁਣ ਤੱਕ ਮੈਂ ਤਾਂ ਮੈਂ ਇਸ ਨੂੰ ਨਕਲੀ ਸਮਝਦਾ ਰਿਹਾ ਹਾਂ। ਜ਼ਹਰੀ ਨੇ ਪੁੱਛਿਆ ਤੁਸੀਂ ਹੋ ਕੌਣ ਜਨਾਬ ਮੈਂ ਲੈਟਨ ਕਰੇਲੂ ਮੰਤਰਾਲੇ ਵਿੱਚ ਮੁਲਾਜ਼ਮ ਹਾਂ। ਅਤੇ ਮੈਂ ਨੰਬਰ 16 ਸ਼ਹੀਦਾਂ ਵਾਲੀ ਗਲੀ ਵਿੱਚ ਰਹਿੰਦਾ ਹਾਂ। ਦੁਕਾਨਦਾਰ ਨੇ ਕਈ ਕਿਤਾਬਾਂ ਵੇਖੀਆਂ ਤੇ ਆਖਿਰ ਉਸ ਨੂੰ ਖਰੀਦਣ ਵਾਲੇ ਦਾ ਨਾਮ ਤੇ ਪਤਾ ਮਿਲ ਗਿਆ ਅਤੇ ਦੱਸਿਆ ਕੀ ਇਹ ਹਾਰ ਮੈਡਮ ਲੈਟਨ ਨੂੰ 16 ਸ਼ਹੀਦਾਂ ਵਾਲੀ ਗਲੀ ਵਾਲੇ ਪਤੇ ਉੱਤੇ 20 ਜੁਲਾਈ 1876 ਨੂੰ ਭੇਜਿਆ ਗਿਆ ਸੀ ਦੋਨੋਂ ਇੱਕ ਦੂਜੇ ਦੀਆਂ ਅੱਖਾਂ ਵਿੱਚ ਵੇਖਣ ਲੱਗੇ ਦੋਨੋਂ ਚੁੱਪ ਮਿਸਟਰ ਲੈਟਨ ਹੈਰਾਨੀ ਨਾਲ ਅਤੇ ਜੋਹਰੀ ਉਸ ਨੂੰ ਚੋਰ ਸਮਝਦੇ ਹੋਏ ਆਖਿਰ ਜੋਹਰੀ ਨੇ ਖਮੋਸ਼ੀ ਤੋੜੀ ਕੀ ਤੁਸੀਂ ਇਹ ਹਾਰ 24 ਘੰਟਿਆਂ ਲਈ ਮੇਰੇ ਕੋਲ ਛੱਡ ਸਕਦੇ ਹੋ ਮੈਂ ਉਸ ਨੂੰ ਤੁਹਾਨੂੰ ਰਸੀਦ ਦੇ ਦੇਵਾਂਗਾ ਮਿਸਟਰ ਲੈਟਨ ਨੇ ਜਲਦੀ ਨਾਲ ਜਵਾਬ ਦਿੱਤਾ ਹਾਂ ਜ਼ਰੂਰ ਅਤੇ ਰਸੀਦ ਜੇਬ ਵਿੱਚ ਰੱਖਦੇ ਹੋਏ ਉਹ ਦੁਕਾਨ ਤੋਂ ਬਾਹਰ ਨਿਕਲ ਗਿਆ ਭਿਆੰਕਰ ਉਲਝਣਾ ਵਿੱਚ ਕਿਰਿਆ ਉਹ ਐਵੇਂ ਬੇਮਤਲਬ ਛੜਕਾਂ ਉੱਤੇ ਘੁੰਮਦਾ ਰਿਹਾ ਉਹ ਸਮਝਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਉਸ ਦੀ ਪਤਨੀ ਇੰਨੇ ਮਹਿੰਗੇ ਯਾਨੇ ਖਰੀਦਣ ਦੀ ਤਾਂ ਯਕੀਨਨ ਗੁੰਜਾਇਸ਼ ਨਹੀਂ ਰੱਖਦੀ ਸੀ ਹੋ ਸਕਦਾ ਹੈ ਕਿਸੇ ਨੇ ਤੋਹਫੇ ਵਿੱਚ ਦਿੱਤੇ ਹੋਣ ਪਰ ਕਿਸ ਨੇ ਅਤੇ ਉਸ ਨੂੰ ਹੀ ਕਿਉਂ ਦਿੱਤੇ ਗਏ ਇਹ ਤੋਹਫੇ ਉਹ ਸੜਕ ਦੇ ਵਿਚਕਾਰ ਰੁਕ ਗਿਆ ਇੱਕ ਕੋਫਨਾਕ ਸ਼ੱਕ ਉਸ ਦੇ ਜਹਨ ਵਿੱਚ ਸਰਕਾਰ ਹੋਣ ਲੱਗਾ ਕਿ ਉਹ ਤਾਂ ਫਿਰ ਸਾਰੇ ਹੀ ਗਹਿਣੇ ਉਸ ਨੂੰ ਤੋਹਫਿਆਂ ਦੇ ਜ਼ਰੀਏ ਹੀ ਮਿਲੇ ਹੋਣਗੇ ਉਸ ਦੇ ਪੈਰਾਂ ਦੇ ਹੇਠਾਂ ਜ਼ਮੀਨ ਜ਼ਮੀਨ ਜਿਵੇਂ ਕੰਬਲ ਲੱਗੀ ਸੀ ਸਾਹਮਣੇ ਵਾਲਾ ਦਰਖਤ ਡਿੱਗਦਾ ਹੋਇਆ ਮਹਿਸੂਸ ਹੋਣ ਲੱਗਾ ਉਸਨੇ ਆਪਣੇ ਹੱਥ ਹਵਾ ਵਿੱਚ ਲਹਿਰਾਏ ਅਤੇ ਬਿਹੋਸ਼ ਹੋ ਕੇ ਜ਼ਮੀਨ ਉੱਤੇ ਡੇਗ ਪਿਆ। ਜਦੋਂ ਹੋਸ਼ ਆਇਆ ਤਾਂ ਉਹ ਇੱਕ ਹਸਪਤਾਲ ਵਿੱਚ ਸੀ। ਜਿੱਥੇ ਕੋਈ ਲੰਘ ਰਿਹਾ ਸ਼ਖਸ ਉਸਨੂੰ ਉਠਾ ਕੇ ਛੱਡ ਗਿਆ ਸੀ। ਉਸਨੇ ਬੇਨਤੀ ਕੀਤੀ ਕਿ ਉਸਨੂੰ ਘਰ ਪਹੁੰਚਾ ਦਿੱਤਾ ਜਾਵੇ। ਘਰ ਪਹੁੰਚ ਕੇ ਉਸਨੇ ਦਰਵਾਜ਼ਾ ਬੰਦ ਕੀਤਾ ਤੇ ਲਗਾਤਾਰ ਰੋਂਦਾ ਰਿਹਾ। ਰੋਂਦੇ ਰੋਂਦੇ ਰਾਤ ਹੋ ਗਈ। ਆਖਿਰ ਆਪਣੀ ਥਕਾਵਟ ਉੱਤੇ ਕਾਬੂ ਪਾ ਕੇ ਉਹ ਗਹਿਰੀ ਨੀਂਦ ਸੌਂ ਗਿਆ। ਦੂਜੇ ਦਿਨ ਦੇ ਸੂਰਜ ਨੇ ਉਸਨੂੰ ਜਗਾ ਦਿੱਤਾ ਤੇ ਉਹ ਹੌਲੀ-ਹੌਲੀ ਦਫ਼ਤਰ ਜਾਣ ਲਈ ਤਿਆਰ ਹੋਣ ਲੱਗ ਪਿਆ। ਉਂਝ ਇੰਨੇ ਸਦਮੇ ਦੇ ਬਾਅਦ ਕੰਮ ਕਰਨਾ ਮੁਸ਼ਕਲ ਹੀ ਸੀ। ਇਸ ਲਈ ਛੁੱਟੀ ਦੀ ਦਰਖਾਸਤ ਪੇਸ਼ ਦਿੱਤੀ। ਫਿਰ ਯਾਦ ਆਇਆ ਕਿ ਉਸਨੇ جوہری ਤੇ ਜਾਣਾ ਹੈ। ਉੱਥੇ ਜਾਣ ਦਾ ਖਿਆਲ ਕੁਝ ਠੀਕ ਨਹੀਂ ਲੱਗ ਰਿਹਾ ਸੀ ਪਰ ਉਹ ਹਾਰ ਉਸ ਕੋਲ ਛੱਡਣਾ ਵੀ ਨਹੀਂ ਚਾਹੁੰਦਾ ਸੀ। ਉਸਨੇ ਕੱਪੜੇ ਬਦਲੇ ਤੇ ਬਾਹਰ ਨਿਕਲ ਗਿਆ। ਬਹੁਤ ਖੂਬਸੂਰਤ ਦਿਨ ਸੀ ਸਾਫ਼ ਤੇ ਨਿੱਖਰਿਆ ਨੀਲਾ ਆਸਮਾਨ ਇੇਠਾਂ ਭੱਜਣਾ ਅਠ ਵਿੱਚ ਮਸਰੂਫ ਸਹਿਰ ਉੱਤੇ ਮੁਸਕਰਾ ਰਿਹਾ ਸੀ ਵਿਹਲੇ ਲੋਕ ਆਪਣੀਆਂ ਜੇਬਾਂ ਵਿੱਚ ਹੱਥ ਪਾਈ ਅਵਾਰਾਗਰਦੀ ਕਰ ਰਹੇ ਸਨ ਮਿਸਟਰ ਲੈਟਨ ਨੇ ਇਨ੍ਹਾਂ ਬੇਫਿਕਰ ਲੋਕਾਂ ਨੂੰ ਵੇਖ ਕੇ ਖੁਦ ਨੂੰ ਕਿਹਾ ਅਮੀਰ ਲੋਕ ਸੱਚਮੁੱਚ ਬਹੁਤ ਖੁਸ਼ ਰਹਿੰਦੇ ਹਨ ਦੌਲਤ ਵਿੱਚ ਕਿੰਨੀ ਤਾਕਤ ਹੁੰਦੀ ਹੈ ਅਤੇ ਅੰਤਿਅੰਤ ਡੂੰਗੇ ਦੁੱਖ ਵੀ ਭੁਲਾਏ ਜਾ ਸਕਦੇ ਹਨ ਬੰਦਾ ਕਿਤੇ ਵੀ ਜਾ ਸਕਦਾ ਹੈ ਯਾਤਰਾ ਵਿੱਚ ਧਿਆਨ ਹੋਰ ਪਾਸੇ ਲੱਗ ਜਾਂਦਾ ਹੈ ਜੋ ਸੋਗ ਦਾ ਪੱਕਾ ਇਲਾਜ ਹੈ ਕਾਸ਼ ਮੈਂ ਅਮੀਰ ਹੁੰਦਾ ਉਸ ਨੂੰ ਮਹਿਸੂਸ ਹੋਇਆ ਇਹੋ ਭੁੱਖਾ ਸੀ ਪਰ ਉਸਦੀ ਜੇਬ ਖਾਲੀ ਸੀ ਉਸ ਨੂੰ ਫਿਰ ਹਾਰ ਦੀ ਜਾਦਾਈ 18000 ਫ੍ਰੈਂਕ 18000 ਫ੍ਰੈਂਕ ਦੀ ਕਿੰਨੀ ਵੱਡੀ ਰਕਮ ਉਹ ਛੇਤੀ ਹੀ ਜੋਰੀ ਦੇ ਦੁਕਾਨ ਦੇ ਸਾਹਮਣੇ ਖੜਾ ਸੀ 18000 ਫ੍ਰੈਂਕ ਕਈ ਵਾਰ ਉਸਨੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਪਰ ਹਰ ਵਾਰ ਉਸ ਨੂੰ ਹਰ ਵਾਰ ਸ਼ਰਮ ਉਸ ਨੂੰ ਵਾਪਸ ਖਿੱਚ ਲੈਂਦੀ ਸੀ ਐ ਪਰ ਉਹ ਭੁੱਖਾ ਸੀ ਬਹੁਤ ਭੁੱਖਾ ਅਤੇ ਜੇਬ ਵਿੱਚ ਇੱਕ ਸੈਂਟ ਵੀ ਨਹੀਂ ਸੀ ਉਸਨੇ ਤੁਰੰਤ ਮਨ ਬਣਾਇਆ ਤੇਜ਼ੀ ਨਾਲ ਛੜਕ ਪਾਰ ਕੀਤੀ ਇਸ ਤੋਂ ਪਹਿਲਾਂ ਕਿ ਸੋਚਣ ਨੂੰ ਵਕਤ ਮਿਲੇ ਉਹ ਦੁਕਾਨ ਵਿੱਚ ਵੜ ਗਿਆ ਦੁਕਾਨ ਦੇ ਮਾਲਕ ਨੇ ਤੁਰੰਤ ਅੱਗੇ ਵੱਧ ਕੇ ਕੁਰਸੀ ਦੀ ਕੁਰਸੀ ਪੇਸ਼ ਕੀਤੀ ਅਤੇ ਸਾਰੇ ਮੁਲਾਜ਼ਮ ਆਪਣਤਨਾਲ ਉਸ ਵੱਲ ਦੇਖ ਰਹੇ ਸਨ ਮੈਂ ਸਾਰੀ ਜਾਂਚ ਕਰਵਾ ਲਈ ਹੈ ਮਿਸਟਰ ਲੈਟਨ جوہری ਨੇ ਦੱਸਿਆ ਤੇ ਤੁਸੀਂ ਜੇਕਰ ਹਾਲੇ ਵੀ ਇਸ ਨੂੰ ਵੇਚਣ ਦੇ ਆਪਣੇ ਇਰਾਦੇ ਤੇ ਕਾਇਮ ਹੋ ਤਾਂ ਮੈਂ ਜੋ ਰਕਮ ਦੀ ਪੇਸ਼ਕਸ਼ ਕੀਤੀ ਸੀ ਉਹ ਅਦਾ ਕਰਨ ਲਈ ਤਿਆਰ ਹਾਂ ਬਿਲਕੁਲ ਸਰ ਮਿਸਟਰ ਲੈਟਨ ਨੇ ਹਲਕਾ ਹੰਦੇ ਹੋਏ ਕਿਹਾ ਫਿਰ ਦੁਕਾਨ ਦੇ ਮਾਲਕ ਨੇ ਦਰਾਜ ਵਿੱਚੋਂ 18000 ਫ੍ਰੈਂਕ ਕੱਢੇ ਅਤੇ ਮਿਸਟਰ ਲੈਟਨ ਦੇ ਹਵਾਲੇ ਕਰ ਦਿੱਤੇ ਉਸ ਨੇ ਰਸੀਦ ਉੱਤੇ ਹਸਤਾਖਸ਼ਤ ਕੀਤੇ ਅਤੇ ਨੋਟ ਜੇਬ ਵਿੱਚ ਰੱਖ ਲਈ ਦੁਕਾਨ ਤੋਂ ਬਾਹਰ ਨਿਕਲਦੇ ਹੋਏ ਉਹ ਫਿਰ ਇੱਕ ਵਾਰ ਮੁੜ ਆਇਆ ਤੇ ਵੇਖਿਆ ਕਿ جوہری ਦੇ ਬੁੱਲਾਂ ਉੱਤੇ ਉਹੀ ਜਾਣੀ ਪਛਾਣੀ ਮੁਸਕੁਰਾ ਹਟਸੀ ਮਿਸਟਰ ਲੈਟਨ ਨੇ ਨਜ਼ਰਾ ਨੀਂਵੀਆਂ ਕਰਦੇ ਹੋਏ ਕਿਹਾ ਮੇਰੇ ਕੋਲ ਮੇਰੇ ਕੋਲ ਇਸ ਤਰ੍ਹਾਂ ਦੇ ਹੋਰ ਵੀ ਨਗინੇ ਹਨ ਜੋ ਉੱਥੋਂ ਹੀ ਆਏ ਸਨ ਜਿੱਥੋਂ ਇਹ ਹਾਰ ਆਇਆ ਹੈ ਕੀ ਤੁਸੀਂ ਉਹਨਾਂ ਨੂੰ ਵੀ ਖਰੀਦ ਲਓਗੇ جوہری ਨੇ ਸਿਰ ਝੁਕਾ ਕੇ ਕਿਹਾ ਜਰੂਰ ਜਨਾਬ ਮਿਸਟਰ ਲੈਟਰਨ ਨੇ ਗੰਭੀਰਤਾ ਨਾਲ ਕਿਹਾ ਮੈਂ ਹੁਣੇ ਲੈ ਕੇ ਆਉਂਦਾ ਹਾਂ ਇੱਕ ਘੰਟੇ ਬਾਅਦ ਹੀ ਉਹ ਸਾਰੇ ਗਹਿਣੇ ਲੈ ਆਇਆ ਹੀਰੀਆਂ ਨਾਲ ਜੜੇ ਦੋ ਵੱਡੇ ਕਾਂਟਿਆਂ ਦੀ ਕੀਮਤ 20000 ਫ੍ਰੈਂਕ ਕੰਗਣ 35000 ਫ੍ਰੈਂਕ ਅੰਗੂਠੀਆਂ 16000 ਫ੍ਰੈਂਕ ਜਮੁਰਦ ਅਤੇ ਨੀਲਮ ਦੇ ਗਹਿਣੇ 14000 ਫ੍ਰੈਂਕ ਸੋਨੇ ਦੀ ਜੰਜੀਰ ਜਿਸ ਵਿੱਚ ਵੱਡਾ ਸਾਰਾ ਹੀਰੇ ਦਾ ਲਾਕਟ ਲੱਗਿਆ ਸੀ 40000 ਫ੍ਰੈਂਕ ਜਿਨ੍ਹਾਂ ਦੀ ਕੁੱਲ ਰਕਮ 141 ਫ੍ਰੈਂਕ ਬੰਦੀ ਸੀ جوہری ਨੇ ਮਜ਼ਾਕ ਵਿੱਚ ਕਿਹਾ ਇੱਕ ਸ਼ਖਸ ਅਜਾ ਵੀ ਹੈ ਜਿਸ ਨੇ ਆਪਣੀ ਸਾਰੀ ਬਚਤ ਕੀਮਤੀ ਨਗინਿਆਂ ਵਿੱਚ ਨਿਵੇਸ਼ ਕੀ ਕਰ ਦਿੱਤੀ ਮਿਸਟਰ ਲੈਟਰਨ ਨੇ અત્યੰਤ ਗੰਭੀਰਤਾ ਨਾਲ ਜਵਾਬ ਦਿੱਤਾ ਇਹ ਨਿਵੇਸ਼ ਦਾ ਇੱਕ ਹੋਰ ਤਰੀਕਾ ਹੀ ਹੈ ਉਸ ਦਿਨ ਮਿਸਟਰ ਲੈਟਰਨ ਨੇ ਵਾਈਜ਼ਾ ਵਿੱਚ ਕਾਫੀ ਮਹਿੰਗੀ ਸ਼ਰਾਬ ਖਰੀਦ ਕੇ ਪੀਤੀ ਫਿਰ ਟੈਕਸੀ ਲੈ ਕੇ ਬੂਏ ਦੇ ਇਲਾਕਿਆਂ ਵਿੱਚ ਘੁੰਮ ਦਰਿਆ ਅਤੇ ਹਰ ਭਾਂਤ ਭਾਂਤ ਦੇ ਮਕਾਨਾਂ ਨੂੰ ਇਰਾਕਤ ਨਾਲ ਕੁ ਦਰਹਿਾ ਉਹ ਉਹਨਾਂ ਦੇ ਮਾਲਕਾਂ ਨੂੰ ਚੀਖ ਚੀਖ ਕੇ ਕਹਿਣ ਤੋਂ ਆਪਣੇ ਆਪ ਨੂੰ ਮਸੀ ਰੋਕ ਰਿਹਾ ਸੀ ਮੈਂ ਵੀ ਅਮੀਰ ਹਾਂ ਮੈਂ 2 ਲੱਖ ਫ੍ਰੈਂਕ ਦਾ ਮਾਲਕ ਹਾਂ ਅਚਾਨਕ ਉਸ ਨੂੰ ਆਪਣੇ ਸਾਹਿਬ ਦੀ ਯਾਦ ਆਈ ਫਿਰ ਉਹ ਦਫ਼ਤਰ ਵੱਲ ਚੱਲ ਪਿਆ ਅਤੇ ਖੁਸ਼ੀ ਨਾਲ ਫੁੱਲਿਆ ਦਫ਼ਤਰ ਵਿੱਚ ਵੜ ਗਿਆ ਸਾਹਿਬ ਨੂੰ ਕਹਿਣ ਲੱਗਾ ਜਨਾਬ ਮੈਂ ਆਪਣੀ ਨੌਕਰੀ ਤੋਂ ਅਸਤੀਫਾ ਦੇਣਾ ਚਾਹੁੰਦਾ ਹਾਂ ਹੁਣੇ-ਹੁਣੇ ਮੈਨੂੰ 3 ਲੱਖ ਫ੍ਰੈਂਕ ਪਿੱਟਸੇ ਵਿੱਚ ਮਿਲੇ ਹਨ। ਮਿਸਟਰ ਲੈਟਰਨ ਨੇ ਦਫ਼ਤਰ ਦੇ ਆਪਣੇ ਸਾਰੇ ਸਾਥੀਆਂ ਨਾਲ ਹੱਥ ਮਲਾਇਆ ਅਤੇ ਪ੍ਰਵੇਖਦੇ ਆਪਣੇ ਕੁਝ ਮਨਸੂਬਿਆਂ ਦਾ ਵੀ ਉਹਨਾਂ ਕੋਲ ਜ਼ਿਕਰ ਕੀਤਾ। ਫਿਰ ਉਹ ਉੱਥੋਂ ਨਿਕਲ ਸਿੱਧੇ ਕੈਫੇ ਆਗਲੇ ਖਾਣਾ ਖਾਣ ਲਈ ਚਲਾ ਗਿਆ। ਉਹ ਇੱਕ ਸ਼ਖਸ ਦੇ ਨਾਲ ਬੈਠ ਗਿਆ ਜੋ ਸਾਫ਼ ਤੌਰ ਤੇ ਅਮੀਰ ਜਾਦਾ ਦਿਖਾਈ ਦੇ ਰਿਹਾ ਸੀ। ਖਾਣੇ ਦੇ ਦੌਰਾਨ ਉਸ ਨੂੰ ਰਾਜ ਤਰਾਨਾ ਅੰਦਾਜ਼ ਵਿੱਚ ਦੱਸਿਆ ਕਿ ਹਾਲ ਹੀ ਵਿੱਚ ਉਸ ਨੂੰ ਵਿਰਾਸਤ ਵਿੱਚ 4 ਲੱਖ ਫ੍ਰੈਂਕ ਮਿਲੇ ਹਨ ਜਿੰਦਗੀ ਵਿੱਚ ਪਹਿਲੀ ਵਾਰ ਉਹ ਥੀਏਟਰ ਵਿੱਚ ਬਾਜ਼ਾਰ ਨਹੀਂ ਹੋਇਆ ਫਿਰ ਉਸਨੇ ساری ਰਾਤ ਹਮਜਿੰਸੀ ਅਠੇਲੀਆਂ ਕਰਦਿਆਂ ਗੁਜ਼ਾਰ ਦਿੱਤੀ 6 ਮਹੀਨੇ ਬਾਅਦ ਉਸਨੇ ਦੁਬਾਰਾ ਵਿਆਹ ਕਰਵਾ ਲਿਆ ਉਸਦੀ ਨਵੀਂ ਪਤਨੀ ਬੜੀ ਹੀ ਨੇਕਔਰਤ ਸੀ ਪਰ ਨਾਲ ਹੀ ਬੇਹੱਦ ਲੜਾਕੀ ਮਾਨਸਿਕਤਾ ਦੀ ਮਾਲਕ ਸੀ ਜਿਸ ਨੇ ਮਿਸਟਰ ਲੈਟਨ ਦੀ ਜ਼ਿੰਦਗੀ ਨਰਕ ਬਣਾ ਦਿੱਤੀ ਥੈਂਕ ਯੂ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ